ਦਾਰੂ ਪੀਤੀ ਹੈ ਸਾਰਿਆਂ ਨੇ, ਆਹ ਗੱਡੀ ਵਿੱਚ ਮਾਰੀ।
ਅੱਛਾ ਜੀ।
ਇਹਨਾਂ ਨੂੰ ਕੌਣ ਮੁਲਾਜ਼ਮ ਬਣਾਉਂਦਾ, ਇਹਨੂੰ ਦੇਖ ਤਾਂ। ਕਿ ਮੈਂ SHO ਆ, ਸਾਡੇ ਨਾਲ ਮੁਲਜ਼ਮ ਆ, ਸਾਰਿਆਂ ਨੂੰ ਦੱਬ ਦੇਣਾ। ਆ ਦੇਖ, ਭੱਜ ਗਏ ਉਹ। ਆ ਸਾਰਿਆਂ ਨੇ ਦਾਰੂ ਪੀਤੀ ਹੋਈ ਆ।
ਭਾਈ, ਕੀ ਹੋਇਆ? ਗੱਡੀ ਪਿੱਛੇ ਮਾਰੀ?
ਪਿੱਛੋਂ ਹਾਰਨ ਮਾਰਦੇ ਆਉਂਦੇ ਆ ਪਾਗਲਾਂ ਵਾਂਗ।
ਉਹ ਤਾਂ ਕੈਦੀ ਲੈ ਕੇ ਆ ਰਹੇ ਸੀ ਛੱਡਣ ਭਾਜੀ, ਕੋਈ ਸਾਨੂੰ ਨਹੀਂ ਰੱਬ ਨੂੰ।
ਨਹੀਂ ਬਾਈ ਜੀ, ਡਰਿੰਕ ਕੀਤੀ ਹੋਈ ਤੁਹਾਡੀ? ਬਾਈ ਜੀ, ਡਰਿੰਕ ਕੀਤੀ ਹੋਈ ਤੁਹਾਡੀ?
ਜਾਣ ਦੋ ਮਹਾਰਾਜ, ਅਸੀਂ ਕਾਹਦੀ ਕਮਾਲ ਦੀ ਗੱਲ।
ਹਾਂਜੀ।
ਉਹਦੇ ਕੱਢ ਕੇ ਜਾਂਦਾ।
ਹਾਂਜੀ ਭਾਜੀ।
ਵੀਰੇ, ਅਸੀਂ ਤਾਂ ਆਪਣੇ ਕੰਮ ਤੋਂ ਆ ਰਹੇ ਹਾਂ, ਲੱਕੜ ਦਾ ਕੰਮ ਕਰਦੇ ਆ, ਸੋਫਿਆਂ ਦਾ, ਕੋਠੀਆਂ ਦੇ ਵਿੱਚ ਸਾਡਾ ਕੰਮ ਚੱਲਦਾ। ਆਪਣੇ ਕੰਮ ਤੋਂ ਆ ਰਹੇ ਆ, ਇੱਧਰ ਪਿੱਛੋਂ ਦੀ ਇੰਨੀ ਤੇਜ਼ ਹਾਰਨ ਮਾਰ ਕੇ ਲੈ ਕੇ ਆ ਰਹੇ ਆ।
ਨਹੀਂ, ਹੁਣ ਕੀ ਨੁਕਸਾਨ ਹੋਇਆ ਤੁਹਾਡਾ?
ਮੇਰੀ ਸਾਰੀ ਗੱਡੀ ਪਿੱਛੋਂ ਸਾਰੀ ਭੰਨਤੀ ਉਹਨਾਂ ਨੇ।
ਅੱਛਾ ਜੀ, ਤੇ ਹੁਣ ਜਦੋਂ ਤੁਸੀਂ ਵਿਰੋਧ ਕੀਤਾ ਵੀ ਆ ਤੁਸੀਂ
ਉਹ ਭੱਜ ਗਏ ਗੱਡੀ ਲੈ ਕੇ, ਇੱਕ ਪਿੱਛੇ ਪਿੱਛੇ ਤੁਹਾਡੇ ਸਾਹਮਣੇ ਹੁਣ ਭੱਜਿਆ, ਇੱਕ ਪਹਿਲਾਂ ਬੱਸ ਚਲਾ ਕੇ ਭੱਜ ਗਿਆ ਕਿ ਅਸੀਂ police ਵਾਲੇ ਆ, ਅਸੀਂ ਐ ਕਰ ਦਾਂਗੇ, ਉਹ ਕਰ ਦਾਂਗੇ, ਧਮਕੀਆਂ ਦਿੰਦੇ ਆ ਉਲਟਾ।
ਕੀ ਮੰਗ ਕਰਦੇ ਹੁਣ ਪ੍ਰਸ਼ਾਸਨ?
ਮੰਗ ਕੀ, ਤੁਹਾਡੇ ਸਾਹਮਣੇ ਹੀ ਹੈ ਜੀ।
ਅੱਜ ਆਹ ਕੀਤਾ ਵਾ।
ਕਿਸੇ ਨੇ ਕੁਝ ਨਹੀਂ ਕਰਨਾ, ਸਾਰੇ ਸਾਰੇ ਰਲੇ ਮਿਲੇ ਆ, ਸਾਰੀ ਗਵਰਨਮੈਂਟ, ਸਾਰੇ police ਵਾਲੇ ਸਭ। ਉਹ ਤੁਹਾਡੇ ਸਾਹਮਣੇ ਭੱਜਿਆ ਇੱਕ, ਮਗਰ ਇੱਕ ਹੋਰ ਗੱਡੀ ਆ ਗਈ, ਕਿਸੇ ਹੋਰ ਨੂੰ ਮਾਰ ਦੇਣਗੇ।
ਪੇਸ਼ੀ ਤੋਂ ਆਏ ਜੀ, ਪੇਸ਼ੀ ਤੋਂ ਆਏ ਆ, ਪੇਸ਼ੀ।
ਸਰ, ਆਹ ਗੱਡੀ ਜਿਹੜੀ ਉਹ ਗੱਡੀ ਦੇ ਵਿੱਚ ਮਾਰਤੀ ਆ ਤੁਹਾਡੀ ਗੱਡੀ ਨੇ ਤੇ ਡਰਾਈਵਰ ਨੇ, ਇਹਨਾਂ ਨੇ ਦਾਰੂ ਪੀਤੀ ਹੋਈ ਹੈ, ਇਹਨਾਂ ਦਾ
ਨਹੀਂ, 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 ਉਹਨਾਂ ਛਕਿਆ ਕਤਰਾ ਪਾਇਆ।
ਇਹਨਾਂ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ।
ਨਹੀਂ, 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 ਉਹ ਤੇ ਕੋਈ ਨਹੀਂ ਭਾਜੀ, ਉਹਨਾਂ ਨਾਲ ਬੰਦੇ ਨਾਲ ਛਕਿਆ।
ਮੌਕੇ ਤੇ ਗੱਡੀ ਭਜਾ ਕੇ ਵੀ ਲੈ ਗਏ।
ਪੀਤੀ ਹੋਈ ਆ, ਦਾਰੂ ਪੀਤੀ ਹੋਈ ਆ ਜੀ ਸਾਰਿਆਂ ਨੇ।
ਬਾਬਾ ਜੀ, ਉਹਨੂੰ
ਉਹਨੂੰ ਬੁਲਾਓ ਦੁਬਾਰਾ, ਫੇਰ ਗੱਡੀ ਵਿੱਚ ਮਾਰ ਕੇ ਜਾ ਰਿਹਾ ਸੀ ਉਹ।
ਨਹੀਂ, ਆ
ਕਿੱਥੇ ਆ?
ਭਾਜੀ, ਉਹਨਾਂ ਲਾ ਕੇ ਬੰਦੇ ਇੱਧਰ ਹੀ ਆਣਾ ਬੰਦੇ ਲਾ ਕੇ।
ਚੰਗਾ ਨਹੀਂ ਹੈਗਾ, ਤੁਸੀਂ ਮੁਲਾਜ਼ਮ ਹੋ, ਤੁਹਾਡੀ ਤੇ ਸਾਰੀ ਸਿਕਿਉਰਿਟੀ ਦੀ ਜ਼ਿੰਮੇਵਾਰੀ ਹੈ। ਤੁਸੀਂ ਗੱਡੀਆਂ ਭੰਨੋਗੇ ਲੋਕਾਂ ਦੀਆਂ, ਕਿੱਥੇ ਜਾਣਗੇ ਕੋਈ?
ਮੈਂ ਕਹਿ ਰਿਹਾ ਉਹਨੂੰ ਪੇਸ਼ੀ ਤੋਂ ਵਾਪਸ ਆਣਾ ਬੱਸ ਲੈ ਕੇ ਭਾਜੀ।
ਰਾਤ ਨੂੰ ਕਿਹੜੀ ਪੇਸ਼ੀ ਹੈ ਸਰ?
ਉਹ ਨਹੀਂ, ਹੁਣ ਤੱਕ ਕਚਹਿਰੀ ਲੈ।
ਫਿਰ ਉਹੀ ਕਹਿਣਾ, ਤੁਸੀਂ ਬਾਕੀ ਕੈਦੀਆਂ ਨੂੰ ਲੈ ਕੇ ਆਓ, ਜੇ ਅਸੀਂ ਵੀ ਕੋਈ ਗਲਤ ਕੰਮ ਕਰੀਏ।
ਨਹੀਂ, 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 ਆਪਾਂ ਤੁਹਾਨੂੰ ਥੋੜ੍ਹਾ ਕਿਹਾ।
ਫੇਰ ਦੱਸੋ। ਗਲਤ ਗੱਲ ਆ ਇਹ।
ਭਾਈ ਜੀ, ਮਾਮਲਾ
ਉਲਟੋ ਧਮਕੀਆਂ ਦੇ ਰਿਹਾ, ਮੈਂ ਇਹ ਕਰ ਦੂੰ, ਮੈਂ ਇਹ ਕਰ ਦੂੰ।
ਭਾਈ ਜੀ, ਮਾਮਲਾ ਕੀ ਹੋਇਆ, ਦੱਸੋਗੇ ਮਾੜਾ ਜਿਹਾ?
ਪਿੱਛੋਂ ਵੀਰੇ ਗਲਤੀ ਨਾਲ ਹਾਰਨ ਮਾਰਦਾ ਆ ਰਿਹਾ ਪਿੱਛੋਂ ਦੀ ਪੂਰੀ ਸਪੀਡ ਦੇ ਨਾਲ। ਜਦੋਂ ਗੱਡੀ ਤੇ ਸਾਈਡ ਤੇ ਕੀਤੀ, ਵਿੱਚ ਲਿਆ ਕੇ ਮਾਰੀ ਆ ਕਿ ਸਾਡੇ ਕੋਲ ਕੈਦੀ ਆ, ਦਾਰੂ ਪੀਤੀ ਆ, ਭਜਾ ਕੇ ਲੈ ਗਿਆ ਗੱਡੀ।
ਅੱਛਾ ਜੀ।
ਆਹ ਗਲਤੀ ਹੈ ਬਾਰ-ਬਾਰ ਇਹ ਵਿੱਚ ਫੇਰ ਦੁਬਾਰਾ ਮਾਰਨ ਦੀ ਕੋਸ਼ਿਸ਼ ਕੀਤੀ ਗੱਡੀ।
ਯਾਰ ਮਾਰਨ ਫੇਰ ਦੁਬਾਰਾ ਦੂਜੀ ਵਾਰ ਫੇਰ ਦੁਬਾਰਾ ਵਿੱਚ ਮਾਰਨ ਲੱਗਿਆ।
ਕੀ ਕਹਿਣਾ ਚਾਹੋਗੇ ਫਿਰ, ਅੱਜ ਦਾਰੂ ਪੀ ਕੇ ਜਿਹੜਾ?
ਦਾਰੂ ਪੀ ਕੇ ਇਹਨਾਂ ਨੇ ਕੀ ਕਿਸੇ ਨੇ ਕਾਨੂੰਨ ਰੋਕਣਾ? ਉਹ ਦੇਖੋ, ਦਾਰੂ ਪੀ ਕੇ ਉਹ ਭੱਜਿਆ ਜਾ ਰਿਹਾ, ਉਹ ਭੱਜ ਕੇ ਉਹ ਜਾਂਦੇ ਪਏ ਆ।